ਕੈਦ ਕਰਵਾ ਦਿੱਤਾ। ਇੱਥੋਂ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਲੈ ਗਏ। ਠੰਡੇ ਬੁਰਜ ਵਿੱਚ ਰੱਖ ਕੇ ਤਸੀਹੇ ਦਿੱਤੇ ਗਏ। ਉਹਨਾਂ ਛੋਟੇ ਬਾਲਾਂ ਦੇ, ਮਾਸੂਮ ਬੱਚਿਆਂ ਦੇ ਹੱਥਾਂ ਦੇ ਉੱਤੇ ਪਲੀਤੇ ਲਾਏ ਗਏ, ਉਹਨਾਂ ਦੇ ਹੱਥ ਸਾੜੇ ਗਏ। ਪਰ ਧੰਨ ਹਨ ਮਾਤਾ ਗੁਜਰੀ ਜੀ, ਜਿਹੜੇ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੀ ਛਾਤੀ ਨਾਲ ਲਾ ਕੇ ਗੋਦੀ ਦਾ ਨਿੱਘ ਦਿੰਦੇ ਰਹੇ ਤੇ ਫਿਰ ਠੰਡੇ ਬੁਰਜ ਦੇ ਵਿੱਚ ਹੀ ਮਾਤਾ ਜੀ ਨੇ ਆਪਣੇ ਸਵਾਸ ਤਿਆਗੇ ਅਤੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਇੱਕ ਮਿੱਕ ਹੋ ਗਏ। ਮਾਤਾ ਗੁਜਰੀ ਜੀ ਦੇ 400 ਸਾਲਾ ਜਨਮ ਦਿਹਾੜੇ ਨੂੰ ਸਮਰਪਿਤ ਥੋੜ੍ਹੇ ਥੋੜ੍ਹੇ ਮਿੰਟਾਂ ਦੇ ਵਿੱਚ ਇੱਕ ਪੰਛੀ ਝਾਤ ਉਹਨਾਂ ਦੇ ਜੀਵਨ ਦੇ ਉੱਤੇ ਪਾਈ ਹੈ। ਉਹਨਾਂ ਨੂੰ ਸਮਰਪਿਤ, ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਕਵਿਤਾ ਸਾਡੇ ਸਾਥੀ ਭਾਈ ਸਤਨਾਮ ਸਿੰਘ ਸੱਤਾ, ਕਪੂਰਥਲੇ ਜ਼ਿਲ੍ਹੇ ਵਾਲੇ, ਉਹ ਆਪ ਸੰਗਤਾਂ ਦੇ ਸਾਹਮਣੇ ਲਿਖ ਕੇ ਲਿਆਏ ਹਨ। ਇੰਜ ਸਾਧ ਸੰਗਤ ਜੀ, ਮਾਤਾ ਗੁਜਰੀ ਜੀ ਨੂੰ ਨਮਸਕਾਰ ਕੀਤੀ ਜਾ ਰਹੀ ਹੈ।
ਜੇ ਮੈਂ ਸਬਰ ਸੰਤੋਖ ਦੀ ਗੱਲ ਆਖਾਂ, ਤੇਰੇ ਜਿਹਾ ਨਾ ਕਿਸੇ ਕੋ ਸਬਰ ਮਾਤਾ। ਜੇ ਮੈਂ ਸੂਬੇ ਦੇ ਜਬਰ ਦੀ ਗੱਲ ਆਖਾਂ, ਕਿੰਨਾ ਝੱਲਿਆ ਹੱਡੀ ਤੂੰ ਜਬਰ ਮਾਤਾ।
ਧਰਮ ਪਾਲਿਆ ਧਰਮੀ ਮਾਂ ਬਣ ਕੇ, ਤਾਂ ਹੀ ਚਮਕਦਾ ਅੱਜ ਹੈ ਨਾਂ ਗੁਜਰੀ। ਮਾਵਾਂ ਹੋਰ ਵੀ ਜੱਗ ਤੇ ਬਹੁਤ ਹੋਈਆਂ, ਪੈਦਾ ਹੋਈ ਨਾ ਜੱਗ ਤੇ ਮਾਂ ਗੁਜਰੀ।
ਆ ਜੇ ਮੈਂ ਸਬਰ ਸੰਤੋਖ ਦੀ ਗੱਲ ਆਖਾਂ, ਤੇਰੇ ਜਿਹਾ ਨਾ ਕਿਸੇ ਕੋ ਸਬਰ ਮਾਤਾ। ਜੇ ਮੈਂ ਸੂਬੇ ਦੇ ਜਬਰ ਦੀ ਗੱਲ ਆਖਾਂ, ਕਿੰਨਾ ਝੱਲਿਆ ਹੱਡੀ ਤੂੰ ਜਬਰ ਮਾਤਾ।
ਧਰਮ ਪਾਲਿਆ ਧਰਮੀ ਮਾਂ ਬਣ ਕੇ, ਤਾਂ ਹੀ ਚਮਕਦਾ ਅੱਜ ਹੈ ਨਾਂ ਗੁਜਰੀ। ਮਾਵਾਂ ਹੋਰ ਵੀ ਜੱਗ ਤੇ ਬਹੁਤ ਹੋਈਆਂ, ਪੈਦਾ ਹੋਈ ਨਾ ਜੱਗ ਤੇ ਮਾਂ ਗੁਜਰੀ।
ਓ ਲਹਿੰਦੇ ਜਦੋਂ ਜਨੇਊ ਸੀ ਪੰਡਤਾਂ ਦੇ, ਲਹਿੰਦੇ ਜਦੋਂ ਜਨੇਊ ਸੀ ਪੰਡਤਾਂ ਦੇ, ਪਤੀ ਆਪਣਾ ਹਿੰਦ ਤੋਂ ਵਾਰਿਆ ਤੈਂ। ਇੱਕ ਵਿੱਚ ਬੁਰਜ ਦੇ ਮਾਤਾ ਜੀ ਸਣੇ ਬੱਚਿਆਂ, ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਤੈਂ।
ਜਾ ਕੇ ਪੁੱਛ ਲੋ ਪੁਰੀ ਆਨੰਦ ਦੀ ਨੂੰ, ਦਿੰਦੀ ਪਈ ਆ ਅੱਜ ਵੀ ਛਾਂ ਗੁਜਰੀ। ਮਾਵਾਂ ਹੋਰ ਵੀ ਜੱਗ ਤੇ ਬਹੁਤ ਹੋਈਆਂ, ਪੈਦਾ ਹੋਈ ਨਾ ਜੱਗ ਤੇ ਮਾਂ ਗੁਜਰੀ।
ਆ ਜਿਹਦੀ ਕੁੱਖ ਨੇ ਐਸਾ ਬਲੀ ਜਣਿਆ, ਹਾਂ ਜੀ ਬਲੀ ਜਣਿਆ, ਲੋਕ ਉਸ ਨੂੰ ਪਿਤਾ ਗੋਬਿੰਦ ਕਹਿੰਦੇ, ਜਿੰਨੇ ਚਿੜੀਆਂ ਤੋਂ ਬਾਜ ਤੁੜਾ ਛੱਡੇ, ਉਹਨੂੰ ਪਾਤਸ਼ਾਹ ਸੱਚਾ ਮੁਰਗਿੰਦ ਕਹਿੰਦੇ।
ਤੇਰੀ ਕੁੱਖ ਦਾ ਮਾਤਾ ਜੀ ਤੋੜ ਕੋਈ ਨਾ, ਲੋਕੀ ਆਖਦੇ ਤੁਸਾਂ ਨੂੰ ਤਾਂ ਗੁਜਰੀ। ਮਾਵਾਂ ਹੋਰ ਵੀ ਜੱਗ ਤੇ ਬਹੁਤ ਹੋਈਆਂ, ਪੈਦਾ ਹੋਈ ਨਾ ਜੱਗ ਤੇ ਮਾਂ ਗੁਜਰੀ।
ਆ ਸਹੁਰਾ ਤੁਸਾਂ ਦਾ ਛੇਵਾਂ ਪਾਤਸ਼ਾਹ ਸੀ, ਮਾਤਾ ਨਾਨਕੀ ਆਖਦੇ ਸੱਸ ਤੁਹਾਡੀ, ਦਾਦਾ ਸਹੁਰਾ ਸੀ ਤੁਸਾਂ ਦਾ ਗੁਰੂ ਅਰਜਨਾ, ਜਿਹੜੇ ਪਾਤਸ਼ਾਹ ਸ਼ਹੀਦਾਂ ਦੇ ਸਨ ਮੋਢੀ।
ਕਦੇ ਬਚਨ ਗੁਰਾਂ ਦਾ ਮੋੜਿਆ ਨਹੀਂ, ਹਰ ਵੇਲੇ ਸੀ ਮੁੱਖ ਤੇ ਹਾਂ ਗੁਜਰੀ। ਮਾਵਾਂ ਹੋਰ ਵੀ ਜੱਗ ਤੇ ਬਹੁਤ ਹੋਈਆਂ, ਪੈਦਾ ਹੋਈ ਨਾ ਜੱਗ ਤੇ ਮਾਂ ਗੁਜਰੀ।
ਆ ਜਦੋਂ ਸਰਸਾ ਨੇ ਜ਼ੋਰ ਵਿਖਾਲਿਆ ਸੀ, ਜਦੋਂ ਸਰਸਾ ਨੇ ਜ਼ੋਰ ਵਿਖਾਲਿਆ ਸੀ, ਲੈ ਕੇ ਪੋਤਰੇ ਉਦੋਂ ਵੀ ਪਾਰ ਹੋ ਗਈ। ਮੋਰਾਂ ਪਿੱਛੇ ਜਦ ਗੰਗੂ ਗਰਕਿਆ ਸੀ, ਪਰਚੇ ਪੈਣਗੇ ਫੇਰ ਤਿਆਰ ਹੋ ਗਈ।
ਵੱਡੇ ਹੌਸਲੇ ਸੀਨੇ ਨਾਲ ਬਾਲ ਲਾਏ, ਸਤਨਾਮ ਜਪਿਆ ਹਰ ਥਾਂ ਗੁਜਰੀ। ਮਾਵਾਂ ਹੋਰ ਵੀ ਜੱਗ ਤੇ ਬਹੁਤ ਹੋਈਆਂ, ਪੈਦਾ ਹੋਈ ਨਾ ਜੱਗ ਤੇ ਮਾਂ ਗੁਜਰੀ।
ਆ ਤੇਰੀ ਹਸਤੀ ਤੋਂ ਜਾਵਾਂ ਕੁਰਬਾਨ ਮਾਏ, ਹਾਂ ਕੁਰਬਾਨ ਮਾਏ। ਮਾਂ ਲਫ਼ਜ਼ ਦਾ ਕੀਤਾ ਮਿਆਰ ਉੱਚਾ, ਤੁਸਾਂ ਪਾਈਆਂ ਨੇ ਮਾਤਾ ਜੀ ਜੋ ਪੈੜਾਂ, ਰਹਿੰਦੀ ਦੁਨੀਆ ਤੱਕ ਰਹੂ ਸਤਿਕਾਰ ਉੱਚਾ।
ਜੀਵਨ ਆਪਣਾ ਕੌਮ ਤੋਂ ਵਾਰ ਦਿੱਤਾ, ਆਖਰਕਾਰ ਸਰਹੰਦ ਕਰਾ ਗੁਜਰੀ।
ਮਾਵਾਂ ਹੋਰ ਵੀ ਜੱਗ ਤੇ ਬਹੁਤ ਹੋਈਆਂ, ਪੈਦਾ ਹੋਈ ਨਾ ਜੱਗ ਤੇ ਮਾਂ ਗੁਜਰੀ, ਪੈਦਾ ਹੋਈ ਨਾ ਜੱਗ ਤੇ ਮਾਂ ਗੁਜਰੀ।
ਐਸੀ ਸ਼ਖਸੀਅਤ ਪੂਜਣ ਯੋਗ, ਜਿਨ੍ਹਾਂ ਦਾ ਦੇਣਾ ਕੌਮ ਕਦੇ ਵੀ ਦੇ ਨਹੀਂ ਸਕੇਗੀ। ਐਸੇ ਮਹਾਨ ਸਤਿਕਾਰਯੋਗ ਮਾਤਾ ਗੁਜਰੀ ਜੀ।